ਬਾਥਰੂਮ 'ਚ ਇਸ ਕਰਕੇ ਵੱਧ ਆਉਂਦੇ ਹਾਰਟ ਅਟੈਕ। ਇਸ ਇੱਕ ਵਜ੍ਹਾ ਕਰਕੇ ਬਾਥਰੂਮ 'ਚ ਹਾਰਟ ਅਟੈਕ ਦਾ ਖਤਰਾ, ਇਸ ਤਰੀਕੇ ਕੀਤਾ ਜਾ ਸਕਦਾ ਹੈ ਬਚਾਅ। ਬਹੁਤ ਸਾਰੇ ਅਜਿਹੇ ਕੇਸਿਸ ਅੱਜਕੱਲ੍ਹ ਸਾਹਮਣੇ ਆ ਰਹੇ ਨੇ ਜਿਸ ਦੇ ਵਿੱਚ ਅਸੀਂ ਸੁਣਦੇ ਹਾਂ ਕਿ ਬੰਦੇ ਨੂੰ ਬਾਥਰੂਮ ਦੇ ਵਿੱਚ ਅਟੈਕ ਆ ਗਿਆ, ਸਾਇਲੈਂਟ ਅਟੈਕ ਆ ਗਿਆ, ਨਹਾਉਂਦੇ ਸਮੇਂ ਅਟੈਕ ਆ ਗਿਆ, ਤਾਂ ਪਤਾ ਹੀ ਨਹੀਂ ਲੱਗਾ। ਕਈ ਕਈ ਵਾਰ ਤਾਂ ਅਜਿਹਾ ਹੋ ਜਾਂਦਾ ਹੈ ਕਿ ਬੰਦਾ ਅਟੈਕ ਜਦੋਂ ਆਉਂਦਾ, ਹਾਰਟ ਅਟੈਕ, ਤਾਂ ਬਾਥਰੂਮ ਦੇ ਵਿੱਚ ਡਿੱਗਿਆ ਹੋਇਆ ਹੁੰਦਾ ਹੈ। ਕਈ ਵਾਰ ਅਜਿਹੀਆਂ ਮੰਦਭਾਗੀਆਂ ਖਬਰਾਂ ਆਉਂਦੀਆਂ ਨੇ ਕਿ ਬੰਦੇ ਦੀ ਮੌਤ ਹੋ ਗਈ ਹੈ। ਨਾਰਮਲ ਬੰਦੇ ਤਾਂ ਚਲੋ ਅਸੀਂ ਕਹਿ ਸਕਦੇ ਹਾਂ ਜਿਹੜੇ ਕਸਰਤ ਨਹੀਂ ਕਰਦੇ, ਜਿਮਿੰਗ ਨਹੀਂ ਕਰਦੇ ਜਾਂ ਆਪਣੀ ਸਿਹਤ ਦਾ ਖਿਆਲ ਨਹੀਂ ਰੱਖਦੇ, ਬਹੁਤ ਹਾਈ ਕੋਲੇਸਟ੍ਰੋਲ ਵਾਲੀਆਂ ਚੀਜ਼ਾਂ ਖਾਂਦੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਅਸੀਂ ਇੱਕ ਵਾਰੀ ਸੋਚ ਸਕਦੇ ਹਾਂ ਕਿ ਅਚਾਨਕ ਕੋਈ ਪ੍ਰੋਬਲਮ ਹੋ ਗਈ ਹੋਵੇ। ਪਰ ਜਿਹੜੇ ਫਿੱਟ ਬੰਦੇ ਹੁੰਦੇ ਨੇ ਉਹਨਾਂ ਦੇ ਵੀ ਬਹੁਤ ਸਾਰੇ ਅਜਿਹੇ ਕੇਸਿਸ ਸਾਹਮਣੇ ਆ ਰਹੇ ਨੇ ਜਿਹੜੇ ਜਿਮਿੰਗ ਕਰਦੇ ਨੇ, ਐਕਸਰਸਾਈਜ਼ਸ ਕਰਦੇ ਨੇ, ਯੋਗਾ ਕਰਦੇ ਨੇ, ਉਹਨਾਂ ਨੂੰ ਵੀ ਬਾਥਰੂਮ ਦੇ ਵਿੱਚ ਅਟੈਕ ਆ ਜਾਂਦਾ ਹੈ, ਹਾਰਟ ਅਟੈਕ ਆ ਜਾਂਦਾ ਤੇ ਇੱਕ ਵੱਡੀ ਸਮੱਸਿਆ ਇਹ ਬਣੀ ਹੋਈ ਹੈ। ਹਰ ਕੋਈ ਡਰ ਜਾਂਦਾ ਕਿਤੇ ਨਾ ਕਿਤੇ, ਪਰ ਡਰਨ ਦੀ ਲੋੜ ਨਹੀਂ ਹੈ। ਮਾਹਰਾਂ ਦੇ ਵੱਲੋਂ ਕੁਝ ਤਰੀਕੇ ਦੱਸੇ ਗਏ ਨੇ ਕਿ ਕਿਵੇਂ ਬਚਿਆ ਜਾ ਸਕਦਾ ਹੈ ਤੇ ਕਾਰਨ ਵੀ ਦੱਸੇ ਗਏ ਨੇ ਕਿ ਇੱਕਦਮ ਫਿੱਟ ਬੰਦਾ ਜਦੋਂ ਬਾਥਰੂਮ ਦੇ ਵਿੱਚ ਹੁੰਦਾ ਤਾਂ ਉਸ ਨੂੰ ਹਾਰਟ ਅਟੈਕ ਕਿਉਂ ਆਉਂਦਾ, ਕਿਹੜੀ ਉਹ ਗਲਤੀ ਹੈ ਜਿਸ ਦੇ ਕਰਕੇ ਸਾਡੀ ਜਾਨ ਅਸੀਂ ਆਪਣੇ ਹੱਥੀਂ ਹੀ ਜੋਖਮ ਦੇ ਵਿੱਚ ਪਾ ਦਿੰਦੇ ਹਾਂ। ਸੋ ਚੱਲਦੇ ਹਾਂ ਇਸ ਰਿਪੋਰਟ ਦੇ ਵੱਲ, ਜਾਣਦੇ ਹਾਂ ਕਿ ਕਿਹੜੇ ਕਾਰਨਾਂ ਕਰਕੇ ਬਾਥਰੂਮ ਦੇ ਵਿੱਚ ਹਾਰਟ ਅਟੈਕ ਆਉਂਦਾ, ਵੱਧ ਖਤਰਾ ਬਾਥਰੂਮ ਦੇ ਵਿੱਚ ਹਾਰਟ ਅਟੈਕ ਦਾ ਕਿਉਂ ਹੁੰਦਾ ਤੇ ਕਿਵੇਂ ਬਚਿਆ ਜਾ ਸਕਦਾ। ਆਮ ਜਨਤਾ ਦੇ ਨਾਲ-ਨਾਲ ਫਿਟਨੈਸ ਦਾ ਖਿਆਲ ਰੱਖਣ ਵਾਲੇ ਲੋਕਾਂ ਨੂੰ ਦਿਲ ਦਾ ਦੌਰਾ ਪੈਣ ਦੀਆਂ ਘਟਨਾਵਾਂ ਹੁਣ ਆਮ ਸੁਣਨ ਨੂੰ ਮਿਲਦੀਆਂ ਨੇ। ਹਾਲਾਂਕਿ ਇਸ ਦੌਰਾਨ ਬਾਥਰੂਮ ਦੇ ਵਿੱਚ ਦਿਲ ਦਾ ਦੌਰਾ ਪੈਣਾ ਆਮ ਦੱਸਿਆ ਜਾਂਦਾ ਹੈ। ਇਸ ਦੇ ਪਿੱਛੇ ਦੇ ਕਾਰਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਸ ਬਾਰੇ ਮਾਹਿਰਾਂ ਨੇ ਕਈ ਅਹਿਮ ਗੱਲਾਂ ਦੱਸੀਆਂ ਨੇ ਜਿਨ੍ਹਾਂ ਨੂੰ ਜਾਣ ਕੇ ਤੁਸੀਂ ਖੁਦ ਨੂੰ ਸੁਰੱਖਿਅਤ ਰੱਖ ਸਕਦੇ ਹੋ। ਸੋ ਆਓ ਜਾਣਦੇ ਹਾਂ ਬਾਥਰੂਮ ਦੇ ਵਿੱਚ ਜ਼ਿਆਦਾਤਰ ਹਾਰਟ ਅਟੈਕ ਆਉਣ ਦਾ ਕਾਰਨ ਕੀ ਹੈ। ਬਾਥਰੂਮ ਦੇ ਵਿੱਚ ਹਾਰਟ ਅਟੈਕ ਦਾ ਵੱਧਦਾ ਖਤਰਾ। ਬਾਥਰੂਮ ਇੱਕ ਅਜਿਹੀ ਥਾਂ ਹੈ ਜਿੱਥੇ ਲੋਕ ਅਕਸਰ ਇਕੱਲੇ ਹੁੰਦੇ ਨੇ। ਠੰਡੇ ਪਾਣੀ ਦੇ ਨਾਲ ਅਚਾਨਕ ਨਹਾਉਣਾ, ਤਣਾਅ, ਬਲੱਡ ਪ੍ਰੈਸ਼ਰ ਦੇ ਵਿੱਚ ਅਚਾਨਕ ਬਦਲਾਅ ਅਤੇ ਸਰੀਰ ਤੇ ਗਰਮ ਜਾਂ ਠੰਡੇ ਪਾਣੀ ਦਾ ਪ੍ਰਭਾਵ ਦਿਲ ਦੇ ਦੌਰੇ ਦੇ ਮੁੱਖ ਕਾਰਨ ਹੋ ਸਕਦੇ ਨੇ। ਇਸ ਤੋਂ ਇਲਾਵਾ ਬਾਥਰੂਮ ਦੇ ਵਿੱਚ ਅਚਾਨਕ ਸਰੀਰਕ ਗਤੀਵਿਧੀਆਂ ਜਿਵੇਂ ਕਿ ਉੱਚੀ ਉੱਚੀ ਛਿੱਕਣਾ, ਭਾਰੀ ਵਸਤੂਆਂ ਨੂੰ ਚੱਕਣਾ ਜਾਂ ਅਚਾਨਕ ਝੁਕਣਾ ਦਿਲ ਤੇ ਮਾੜਾ ਪ੍ਰਭਾਵ ਪਾ ਸਕਦੇ ਨੇ। ਇੱਕ ਅਧਿਐਨ ਦੇ ਵਿੱਚ ਇਹ ਵੀ ਪਾਇਆ ਗਿਆ ਕਿ ਮਲ ਤਿਆਗ ਆਦਿ ਦੇ ਦੌਰਾਨ ਜ਼ਿਆਦਾ ਜ਼ੋਰ ਲਗਾਇਆ ਜਾਂਦਾ ਹੈ, ਜਿਸ ਕਾਰਨ ਦਿਮਾਗ ਦੇ ਵਿੱਚ ਖੂਨ ਦਾ ਪ੍ਰਵਾਹ ਘਟ ਜਾਂਦਾ ਹੈ ਅਤੇ ਇਸ ਦੇ ਨਾਲ ਬੇਹੋਸ਼ੀ ਹੋ ਸਕਦੀ ਹੈ। ਇਸ ਮਾਮਲੇ ਦੇ ਵਿੱਚ ਮਾਹਰ ਕਾਫੀ ਕੁਝ ਕਹਿੰਦੇ ਨੇ। ਕਾਰਡੀਓਲੋਜਿਸਟ ਦੇ ਮੁਤਾਬਕ ਬਾਥਰੂਮ ਦੇ ਵਿੱਚ ਦਿਲ ਦਾ ਦੌਰਾ ਪੈਣ ਦਾ ਸਭ ਤੋਂ ਵੱਡਾ ਕਾਰਨ ਬਲੱਡ ਪ੍ਰੈਸ਼ਰ ਦਾ ਅਚਾਨਕ ਵਧਣਾ ਜਾਂ ਘਟਣਾ ਹੈ। ਜਦੋਂ ਤੁਸੀਂ ਅਚਾਨਕ ਠੰਡੇ ਪਾਣੀ ਦੇ ਨਾਲ ਨਹਾਉਂਦੇ ਹੋ ਤਾਂ ਤੁਹਾਡੀਆਂ ਨਾੜੀਆਂ ਸੰਕੁਚਿਤ ਹੋ ਜਾਂਦੀਆਂ ਨੇ, ਜਿਸ ਕਰਕੇ ਦਿਲ ਨੂੰ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਇਸ ਦੌਰਾਨ ਹਾਰਟ ਅਟੈਕ ਦਾ ਖਤਰਾ ਕਈ ਗੁਣਾ ਵੱਧ ਜਾਂਦਾ ਹੈ। ਇਸ ਤੋਂ ਇਲਾਵਾ ਕਈ ਲੋਕ ਸਵੇਰੇ ਉੱਠਦੇ ਹੀ ਸਿੱਧੇ ਬਾਥਰੂਮ ਦੇ ਵਿੱਚ ਚਲੇ ਜਾਂਦੇ ਨੇ ਅਤੇ ਬਿਨਾਂ ਕਿਸੇ ਵਾਰਮ ਅਪ ਦੇ ਠੰਡੇ ਪਾਣੀ ਦੇ ਨਾਲ ਨਹਾਉਣਾ ਸ਼ੁਰੂ ਕਰ ਦਿੰਦੇ ਨੇ। ਇਸ ਦੇ ਨਾਲ ਸਰੀਰ ਤੇ ਅਚਾਨਕ ਤਣਾਅ ਪੈਦਾ ਹੁੰਦਾ ਹੈ, ਜਿਸ ਦੇ ਨਾਲ ਦਿਲ ਤੇ ਵਾਧੂ ਦਬਾਅ ਪੈਦਾ ਹੁੰਦਾ ਹੈ। ਖਾਸ ਕਰ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਪਹਿਲੇ ਹੀ ਹਾਈ ਬਲੱਡ ਪ੍ਰੈਸ਼ਰ ਜਾਂ ਦਿਲ ਦੀ ਕੋਈ ਬਿਮਾਰੀ ਹੈ, ਇਹ ਸਥਿਤੀ ਹੋਰ ਵੀ ਜ਼ਿਆਦਾ ਖਤਰਨਾਕ ਹੋ ਜਾਂਦੀ ਹੈ। ਤਾਪਮਾਨ ਦੇ ਵਿੱਚ ਅਚਾਨਕ ਤਬਦੀਲੀ। ਬਾਥਰੂਮ ਦੇ ਵਿੱਚ ਨਹਾਉਂਦੇ ਸਮੇਂ ਜਾਂ ਅਚਾਨਕ ਠੰਡਾ ਪਾਣੀ ਸਰੀਰ ਤੇ ਡਿੱਗਣਾ ਸਰੀਰ ਦੇ ਤਾਪਮਾਨ ਦੇ ਵਿੱਚ ਅਚਾਨਕ ਤਬਦੀਲੀ ਲਿਆਉਂਦਾ ਹੈ। ਇਹ ਸਥਿਤੀ ਸਾਡੀਆਂ ਖੂਨ ਦੀਆਂ ਨਾੜੀਆਂ ਨੂੰ ਸੰਕੁਚਿਤ ਕਰਦੀ ਹੈ, ਦਿਲ ਤੇ ਦਬਾਅ ਵਧਾਉਂਦੀ ਹੈ। ਜਦੋਂ ਸਾਡੇ ਦਿਲ ਨੂੰ ਅਚਾਨਕ ਅਜਿਹੇ ਦਬਾਅ ਦਾ ਸਾਹਮਣਾ ਕਰਨਾ ਪੈਂਦਾ ਤਾਂ ਇਹ ਦਿਲ ਦੇ ਦੌਰੇ ਦੇ ਜੋਖਮ ਨੂੰ ਵਧਾ ਸਕਦਾ ਹੈ। ਜਦੋਂ ਅਸੀਂ ਸਵੇਰੇ ਉੱਠਦੇ ਹਾਂ ਅਤੇ ਸਿੱਧੇ ਬਾਥਰੂਮ ਦੇ ਵਿੱਚ ਜਾਂਦੇ ਹਾਂ ਤਾਂ ਸਾਡੇ ਸਰੀਰ ਦੀ ਸਥਿਤੀ ਬਦਲਣ ਦੇ ਨਾਲ ਬਲੱਡ ਪ੍ਰੈਸ਼ਰ ਦੇ ਵਿੱਚ ਅਚਾਨਕ ਤਬਦੀਲੀ ਆਉਂਦੀ ਹੈ। ਇਸ ਦੇ ਨਾਲ ਦਿਲ ਤੇ ਵੀ ਅਸਰ ਪੈਂਦਾ ਹੈ ਅਤੇ ਅਚਾਨਕ ਦਿਲ ਦਾ ਦੌਰਾ ਵੱਧ ਸਕਦਾ ਹੈ। ਬਾਥਰੂਮ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕਰਨ ਦੇ ਨਾਲ ਵੀ ਅਜਿਹਾ ਹੋ ਸਕਦਾ ਹੈ। ਬਹੁਤ ਸਾਰੇ ਲੋਕ ਸਵੇਰੇ ਤੜਕੇ ਬਾਥਰੂਮ ਦੇ ਵਿੱਚ ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਨੇ, ਖਾਸ ਕਰਕੇ ਜਦੋਂ ਉਹਨਾਂ ਨੂੰ ਅੰਤੜੀਆਂ ਦੀ ਗਤੀ ਹੋ ਰਹੀ ਹੁੰਦੀ ਹੈ। ਇਸ ਸਮੇਂ ਦੌਰਾਨ ਦਿਲ ਤੇ ਜ਼ਿਆਦਾ ਦਬਾਅ ਹੁੰਦਾ ਹੈ, ਜਿਸ ਕਾਰਨ ਅਚਾਨਕ ਦਿਲ ਦੀ ਧੜਕਣ ਅਨਿਯਮਿਤ ਹੋ ਸਕਦੀ ਹੈ ਅਤੇ ਦਿਲ ਦਾ ਦੌਰਾ ਪੈ ਸਕਦਾ ਹੈ। ਸੋ ਕਿਵੇਂ ਬਚਾਅ ਕੀਤਾ ਜਾ ਸਕਦਾ ਹੈ? ਤਾਪਮਾਨ ਨੂੰ ਕੰਟਰੋਲ ਕਰਕੇ ਬਚਾਅ ਕੀਤਾ ਜਾ ਸਕਦਾ ਹੈ। ਬਾਥਰੂਮ ਦੇ ਵਿੱਚ ਨਹਾਉਂਦੇ ਸਮੇਂ ਪਾਣੀ ਦੇ ਤਾਪਮਾਨ ਦਾ ਖਾਸ ਧਿਆਨ ਰੱਖੋ। ਨਾ ਤਾਂ ਜ਼ਿਆਦਾ ਠੰਡੇ ਪਾਣੀ ਦੀ ਵਰਤੋਂ ਕਰੋ ਅਤੇ ਨਾ ਹੀ ਜ਼ਿਆਦਾ ਗਰਮ ਪਾਣੀ ਦੀ। ਇਸ ਦੇ ਨਾਲ ਦਿਲ ਤੇ ਦਬਾਅ ਘੱਟ ਹੋਏਗਾ। ਬਾਥਰੂਮ ਦੇ ਵਿੱਚ ਆਰਾਮ ਨਾਲ ਜਾਓ। ਸਵੇਰੇ ਉੱਠਣ ਤੋਂ ਤੁਰੰਤ ਬਾਅਦ ਬਾਥਰੂਮ ਨਾ ਜਾਓ। ਪਹਿਲੇ ਕੁਝ ਮਿੰਟ ਬੈਠੋ ਅਤੇ ਆਪਣੇ ਸਰੀਰ ਨੂੰ ਉੱਠਣ ਦੇ ਲਈ ਤਿਆਰ ਕਰੋ। ਇਸ ਦੇ ਨਾਲ ਬਲੱਡ ਪ੍ਰੈਸ਼ਰ ਸਥਿਰ ਰਹੇਗਾ ਅਤੇ ਦਿਲ ਤੇ ਅਚਾਨਕ ਦਬਾਅ ਨਹੀਂ ਹੋਵੇਗਾ। ਬਹੁਤ ਜ਼ਿਆਦਾ ਜ਼ੋਰ ਤੋਂ ਬਚਣਾ ਚਾਹੀਦਾ ਹੈ। ਮਲ ਤਿਆਗ ਸਮੇਂ ਬਹੁਤ ਜ਼ਿਆਦਾ ਜ਼ੋਰ ਨਾ ਲਗਾਓ। ਜੇਕਰ ਕਬਜ਼ ਦੀ ਸਮੱਸਿਆ ਹੈ ਤਾਂ ਪਹਿਲਾਂ ਡਾਕਟਰ ਦੀ ਸਲਾਹ ਲਓ ਅਤੇ ਉਚਿਤ ਉਪਾਅ ਕਰੋ। ਸੋ ਇਹਨਾਂ ਤਰੀਕਿਆਂ ਦੇ ਨਾਲ ਬਾਥਰੂਮ ਦੇ ਵਿੱਚ ਵੱਧਦੇ ਹਾਰਟ ਅਟੈਕ ਦੇ ਜੋਖਮ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ।